ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸਾਧ ਸੰਗਤ ਜੀ, ਆਪਾਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਨਾਨਕਸਰ ਕਲੇਰਾਂ ਜਗਰਾਉਂ ਵਿਖੇ ਇਹ ਹਸਪਤਾਲ ਆ ਜੀ ਬਣਿਆ ਹੋਇਆ ਹੈ ਨਾ ਜੀ ਇੱਧਰ, ਤੇ ਤੁਹਾਨੂੰ ਇਹਦੇ ਆਪਾਂ ਦਰਸ਼ਨ ਕਰਾਉਂਦੇ ਆ। ਨਾਨਕਸਰ ਬਾਬਾ ਨੰਦ ਸਿੰਘ ਜੀ ਈਸ਼ਰ ਸਿੰਘ ਜੀ ਚੈਰੀਟੇਬਲ ਹਸਪਤਾਲ, ਠੀਕ ਆ ਜੀ। ਇਹ ਇੱਧਰ ਬਣਿਆ ਹੋਇਆ। ਜਦੋਂ ਆਪਾਂ ਮੇਨ ਗੇਟ ਇੱਧਰ ਜਦੋਂ ਆ ਜਾਂਦਾ, ਮੇਨ ਗੇਟ ਤੋਂ ਸੱਜੇ ਪਾਸੇ ਨਾਲ ਮੁੜ ਜਾਣਾ ਨਰਸਰੀ ਵੱਲ ਨੂੰ, ਬਗੀਚੇ ਵੱਲ ਨੂੰ ਇੱਧਰ ਨੂੰ, ਤੇ ਇੱਧਰੋਂ ਸੱਜੇ ਪਾਸੇ ਆਉਂਦਿਆਂ ਤੇ ਇੱਥੇ ਹਸਪਤਾਲ ਆ, ਠੀਕ ਆ ਜੀ, ਬਣਿਆ ਹੋਇਆ। ਵੀ ਜੋ ਵੀ ਇੱਥੇ ਕੋਈ ਆਉਂਦਾ, ਕੋਈ ਪ੍ਰੋਬਲਮ ਆ, ਦਵਾਈ ਲੈਣੀ ਕਿਸੇ ਸੇਵਾਦਾਰ ਨੇ, ਸੰਗਤ ਨੇ, ਤੇ ਇੱਥੋਂ ਆ ਕੇ ਜਿਹੜੀ ਲਿਜਾ ਸਕਦਾ ਦਵਾਈ, ਠੀਕ ਆ ਜੀ। ਹਾਂਜੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਕਿਸੇ ਨੂੰ, ਇੱਥੇ ਆਉਂਦਿਆਂ ਕਿਸੇ ਸੰਗਤ ਨੂੰ, ਤਾਂ ਇੱਥੋਂ ਹਸਪਤਾਲ ਚੋਂ ਦਵਾਈ ਜਿਹੜੀ ਲਿਜਾ ਸਕਦੇ ਹੋ। 24 ਘੰਟੇ ਜਿਹੜੀ ਸੇਵਾ ਉਪਲਬਧ ਆ, ਠੀਕ ਆ ਜੀ। ਇਹ ਤੁਹਾਨੂੰ ਹਸਪਤਾਲ ਦਿਖਾ ਰਹੇ ਹਾਂ ਆਪਾਂ, ਠੀਕ ਆ ਜੀ। ਉਹ ਵੀਰ ਦਵਾਈ ਲੈ ਕੇ ਆਉਂਦੇ ਦੇਖੋ, ਤੇ ਇਹ ਹਸਪਤਾਲ ਆ ਜੀ, ਠੀਕ ਆ ਜੀ। 24 ਘੰਟੇ ਜਿਹੜੀ ਸਰਵਿਸ ਆ, ਇੱਥੇ ਡਾਕਟਰ ਬਹਿੰਦੇ ਆ, ਠੀਕ ਆ ਜੀ। ਤੇ ਕੋਈ ਵੀ ਇੱਥੋਂ ਦਵਾਈ ਆ ਕੇ ਲਿਜਾ ਸਕਦਾ, ਠੀਕ ਆ ਜੀ। ਫ੍ਰੀ ਜਿਹੜੀ ਸੇਵਾ ਏ। ਤੇ ਤੁਸੀਂ ਦੇਖ ਰਹੇ ਹੋ ਇੱਧਰ, ਠੀਕ ਆ ਜੀ। ਇੱਧਰ ਨਾਲ ਆ ਨਰਸਰੀ ਆ, ਤੇ ਇੱਧਰੋਂ ਆਉਂਦਿਆਂ ਸੱਜੇ ਪਾਸੇ ਮੁੜ ਜਾਣਾ ਗੇਟ ਦੇ ਡਿਉਢੀ ਤੋਂ, ਠੀਕ ਆ ਜੀ। ਹਾਂਜੀ ਹਾਂਜੀ, ਦਵਾਈ ਲੈ ਕੇ ਆਏ ਜੀ?
ਹਾਂਜੀ।
ਠੀਕ ਹੈ, ਠੀਕ ਆ ਜੀ। ਇਹ ਦੇਖੋ, ਇਹ ਹਸਪਤਾਲ ਆ, ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਐਂਬੂਲੈਂਸ ਸੇਵਾ ਵੀ ਜਿਹੜੀ ਉਪਲਬਧ ਆ, ਐਕਸਰੇ ਵਗੈਰਾ, ਲੈਬੋਰਟਰੀ, ਸਾਰਾ ਕੁਛ ਹੈ, ਠੀਕ ਹੈ ਜੀ। ਹਾਂਜੀ, ਇਹ ਦੇਖੋ, ਠੀਕ ਹੈ ਜੀ। ਹਾਂਜੀ, ਤੇ ਆਓ ਇਹਦੇ ਨਾਲ ਹੀ ਜਿਹੜਾ ਇੱਥੇ ਜਿਹੜੇ ਪੌਦੇ ਉਗਾਏ ਜਾਂਦੇ, ਨਰਸਰੀ ਆ ਹੈ ਨਾ ਜੀ, ਨਾਲ ਹੀ ਇਹਦੇ ਵਿੱਚ। ਤੇ ਜਿਹੜੇ ਦਰਖਤਾਂ ਤੇ ਆਸੇ-ਪਾਸੇ ਦਰਖਤ ਆ ਜਿਹੜੇ ਸੜਕ ਤੇ ਲਾਏ ਜਾਂਦੇ ਆ, ਤੇ ਇੱਥੇ ਤੁਹਾਨੂੰ ਆਪਾਂ ਨਰਸਰੀ ਵੀ ਜਿਹੜੀ ਦਿਖਾਉਂਦੇ ਆ। ਪਿਛਲੀ ਸਾਈਡ ਹਰੇਕ ਤਰ੍ਹਾਂ ਦੇ ਦਰਖਤ ਪੌਦੇ ਜਿਹੜੇ ਲਾਏ ਜਾਂਦੇ ਆ, ਤੇ ਇੱਥੋਂ ਪੱਟ ਕੇ ਪਨੀਰੀ ਤਿਆਰ ਕੀਤੀ ਜਾਂਦੀ ਇੱਥੇ ਦੇ। ਇੱਥੋਂ ਪੱਟ ਕੇ ਫਿਰ ਜਿਹੜੇ ਆ ਦਰਖਤ ਸੜਕਾਂ ਦੇ ਆਸੇ-ਪਾਸੇ ਜਿਹੜੇ ਲਾਏ ਜਾਂਦੇ ਹਨਾ ਜੀ ਮਹਾਂਪੁਰਖਾਂ ਵੱਲੋਂ। ਤੇ ਤੁਹਾਨੂੰ ਦਿਖਾਉਂਦੇ ਆ ਆਪਾਂ, ਨਰਸਰੀ ਵੀ ਇਹਦੇ ਨਾਲ ਹੀ ਆ। ਬਹੁਤ ਵਧੀਆ ਜਿਹੜੀ ਕੁਦਰਤੀ ਇੱਥੇ ਬਹੁਤ ਵਧੀਆ ਵਾਤਾਵਰਨ, ਸਾਫ ਸੁਥਰੀ ਹਵਾ ਜਿਹੜੀ ਬਹੁਤ ਵਧੀਆ ਗਰਮੀਆਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦੀ ਆ। ਦੇਖੋ ਹਰੇਕ ਤਰ੍ਹਾਂ ਦੇ ਦਰਖਤ ਆ ਹਨਾ ਜੀ। ਦੇਖੋ ਆ ਹਸਪਤਾਲ ਦੇ ਜਿਹੜੇ ਬੈਕ ਸਾਈਡ ਇਧਰੋਂ ਆਉਂਦਿਆਂ ਹੋਇਆਂ, ਠੀਕ ਆ ਜੀ। ਆਹ ਦੇਖੋ, ਬਹੁਤ ਵਧੀਆ ਜਿਹੜਾ ਇੱਥੇ ਬਗੀਚਾ ਵਗੈਰਾ ਬਣਿਆ ਹੋਇਆ ਪਿੱਛੇ ਹਸਪਤਾਲ ਦੇ, ਤੇ ਇਧਰ ਨਾਲ ਹੀ ਪਰਲੀ ਸਾਈਡ ਜਿਹੜੀ ਨਰਸਰੀ ਹੈ, ਇੱਥੇ ਬਹੁਤ ਵਧੀਆ ਪਾਰਕ ਬਣੀ ਹੋਈ ਆ। ਦੇਖੋ ਜੀ, ਤੁਹਾਨੂੰ ਦਿਖਾਉਂਦੇ ਆਪਾਂ ਇੱਥੋਂ ਸਾਰਾ। ਆਹ ਦੇਖੋ, ਹਰੇਕ ਤਰ੍ਹਾਂ ਦੇ ਇੱਥੇ ਪੌਦੇ ਆ ਜਿਹੜੇ, ਦੇਖੋ ਇੱਥੇ ਤਿਆਰ ਕੀਤੇ ਜਾਂਦੇ ਸਾਰੇ ਪਨੀਰੀ ਇਹ, ਠੀਕ ਆ ਜੀ।
ਆਹ ਦੇਖੋ, ਇੱਥੋਂ ਪੱਟ ਕੇ ਲਾਏ ਜਾਂਦੇ ਆ। ਔਲੇ ਦੇ ਦਰਖਤ ਲੱਗੇ ਹੋਏ ਆ, ਠੀਕ ਹੈ ਜੀ। ਔਲੇ ਬਹੁਤ ਲੱਗਦੇ ਆ, ਲੋਕ ਇੱਥੋਂ ਲੈ ਕੇ ਜਾਂਦੇ ਬਹੁਤ ਅਚਾਰ ਪਾਉਣ ਲਈ। ਆਹ ਦੇਖੋ ਤੁਸੀਂ, ਬਹੁਤ ਵਧੀਆ ਜਿਹੜੇ ਔਲੇ ਆ ਲੱਗੇ ਹੋਏ ਆ ਉੱਪਰ ਤੱਕ ਸਾਰੇ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਪੌਦੇ ਜਿਹੜੇ ਇੱਥੇ ਤਿਆਰ ਕੀਤੇ ਜਾਂਦੇ ਬਹੁਤ ਵਧੀਆ, ਜਿਹੜੇ ਹਰੇਕ ਤਰ੍ਹਾਂ ਦੇ ਫਰੂਟਾਂ ਵਾਲੇ ਵੀ ਦਰਖਤ ਲੱਗੇ ਹੋਏ ਆ। ਦੇਖੋ, ਪੌਦੇ ਜਿਹੜੇ ਇੱਥੇ ਤਿਆਰ ਕੀਤੇ ਹੋਏ ਸਾਰੇ, ਠੀਕ ਹੈ ਜੀ। ਤੇ ਇੱਥੋਂ ਪੱਟ ਕੇ ਫਿਰ ਸੜਕ ਤੇ ਜਿਹੜੇ ਆਸੇ-ਪਾਸੇ ਲਾਏ ਜਾਂਦੇ ਆ, ਠੀਕ ਹੈ ਜੀ। ਇੱਥੋਂ ਆਹ ਦੇਖੋ ਜੀ, ਠੀਕ ਆ, ਬਹੁਤ ਵਧੀਆ ਪੌਦੇ ਤਿਆਰ ਹੋਏ ਪਏ ਆ, ਠੀਕ ਹੈ ਜੀ। ਇਹ ਦੇਖੋ, ਅੰਬਾਂ ਦੇ ਦਰਖਤ ਵੀ ਆ ਨਾਲ, ਇੱਧਰ ਅਮਰੂਦ ਲੱਗੇ ਹੋਏ ਆ ਜੀ, ਠੀਕ ਆ। ਉਹ ਦੇਖੋ ਕੇਲੇ ਆ, ਅਮਰੂਦਾਂ ਦੇ ਦਰਖਤ ਆ ਦੇਖੋ, ਠੀਕ ਆ ਜੀ। ਹਾਂਜੀ, ਦੇਖੋ, ਠੀਕ ਹੈ ਜੀ, ਕੇਲੇ ਲੱਗੇ ਹੋਏ ਨੇ। ਬਹੁਤ ਵਧੀਆ ਜਿਹੜਾ ਇੱਥੇ ਵਾਤਾਵਰਨ ਆ, ਬਹੁਤ ਸੋਹਣਾ ਜੀ। ਠੀਕ ਹੈ ਜੀ। ਲਓ ਜੀ।